ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਸ ਤੋਂ ਇਲਾਵਾ ਇੱਕ ਬੇਨਤੀ ਜੋ ਧਾਮੀ ਸਾਹਿਬ ਨੇ ਕੀਤੀ, ਮੈਂ ਫੇਰ ਕਰਾਂ। ਜਿਹੜੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਭਾਵੇਂ ਪੁਰਾਣੇ ਬੰਦੀ ਸਿੰਘ ਹੈ, ਭਾਵੇਂ ਹੁਣ ਵਾਲੇ ਜਿਨ੍ਹਾਂ ਤੇ ਐਨ ਐਸ ਏ ਲਾਈ ਗਈ ਹੈ, ਜਿਨ੍ਹਾਂ ਵਿੱਚ ਜੋ ਵੀ ਜਿੰਨੇ ਵੀ ਸਿੰਘ ਹੈ, ਮੈਂ ਇੱਕ ਇੱਕ ਦਾ ਨਾਮ ਨਹੀਂ ਲਵਾਂਗਾ। ਖਾਲਸਾ ਦੀ ਕੌਮ ਦੀ ਖਾਤਰ ਉਹਨਾਂ ਨੇ ਇੰਨੀ ਮੰਨੀ, ਤੀਹ ਤੀਹ ਸਾਲ ਖਿੜੇ ਮੱਥੇ ਆਪਣੀਆਂ ਜਵਾਨੀਆਂ ਕੌਮ ਦੀ ਖਾਤਰ ਉਹਨਾਂ ਯੋਧਿਆਂ ਨੇ ਲਾਈਆਂ। ਸਾਡਾ ਫਰਜ਼ ਹੈ ਉਹਨਾਂ ਨੂੰ ਰਿਹਾ ਕਰਾ ਸਕੀਏ, ਉਹਨਾਂ ਲਈ ਹਾਅ ਦਾ ਨਾਰਾ ਮਾਰੀਏ। ਜਿਨ੍ਹਾਂ ਤੇ ਐਨ ਐਸ ਏ ਲੱਗੀ ਵਰਤਮਾਨ ਸਮੇਂ ਵਿੱਚ, ਉਹਨਾਂ ਸਿੰਘਾਂ ਨੂੰ ਵੀ ਔਰ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਈਏ। ਔਰ ਜੋ ਹੁਣ ਐਨ ਆਈ ਏ ਵੱਲੋਂ ਥਾਂ ਥਾਂ ਛਾਪੇਮਾਰੀ ਕਰਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਆਏ ਦਿਨ ਉਹਨਾਂ ਨੂੰ ਤਸੀਹੇ ਕੇਂਦਰਾਂ 'ਚ ਬੁਲਾ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਮੈਂ ਐਨ ਆਈ ਏ ਦੀ ਏਜੰਸੀ ਨੂੰ ਤਾੜਨਾ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਪੁੱਛਗਿੱਛ ਕਰਨੀ ਬੰਦ ਕਰੋ। ਸਾਨੂੰ ਮਜਬੂਰ ਨਾ ਕਰੋ ਕਿ ਤੁਹਾਡੀ ਇੱਕ ਇੱਕ ਏਜੰਸੀ ਦੇ ਖਿਲਾਫ ਕੌਮ ਨੂੰ ਕੋਈ ਵੱਡਾ ਸੰਘਰਸ਼ ਲੜਨਾ ਪਵੇ। ਸੋ ਇਹ ਮੇਰੀ ਬੇਨਤੀ ਹੈ, ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਸਾਰੀ ਸੰਗਤ ਦੇ ਚਰਨਾਂ ਵਿੱਚ, ਜਿੰਨੇ ਵੀ ਮਹਾਂਪੁਰਖ ਆਏ, ਸਾਰਿਆਂ ਦੇ ਚਰਨਾਂ ਵਿੱਚ ਮੈਂ ਬਹੁਤ ਬਹੁਤ ਸਿਰ ਝੁਕਾ ਕੇ ਧੰਨਵਾਦ ਕਰਦਾ ਔਰ ਸਿੰਘ ਸਾਹਿਬਾਨਾਂ ਦਾ, ਪ੍ਰਧਾਨ ਸਾਹਿਬ ਜੀ ਦਾ, ਆਪ ਗੁਰੂ ਪਿਆਰੀ ਸੰਗਤ ਦਾ। ਧੰਨ ਗੁਰੂ ਅਮਰਦਾਸ ਜੀ ਨੇ ਅਖੀਰਲਾ ਬਚਨ ਹੈ ਮੇਰਾ ਵੀ, ਮਹਾਰਾਜ ਕਹਿੰਦੇ, ਜਿਸ ਤੇ ਮੇਰੀ ਸੰਗਤ ਖੁਸ਼ ਹੋ ਤੇ ਮੈਂ ਪ੍ਰਸੰਨ, ਜਿੱਥੇ ਮੇਰੇ ਸਿੱਖ ਪ੍ਰਸੰਨ ਨਹੀਂ, ਉਹ ਵਿਅਕਤੀ ਕਦੇ ਮੇਰੀ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਇਹ ਸਤਿਗੁਰੂ ਜੀ ਨੇ ਸੰਗਤ ਨੂੰ ਮਾਣ ਦਿੱਤਾ ਸੀ। ਐਸੇ ਸਤਿਗੁਰੂ ਜੀ ਦੀਆਂ ਸ਼ਤਾਬਦੀਆਂ ਦੇ ਵਿੱਚ ਤੁਸੀਂ ਤਨ ਮਨ ਧਨ ਕੇ ਧਨ ਕਰਕੇ ਸੇਵਾ ਕੀਤੀ, ਤੁਹਾਡਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹ ਵਾਹਿਗੁਰੂ ਜੀ ਕੀ ਫਤਿਹ।